ਜੋ ਹੁਣ ਭਾਰਤ ਸਰਕਾਰ ਤੋਂ ਕਿਸੇ ਵੱਡੇ ਅਧਿਕਾਰੀ ਦਾ ਨਾਮ ਲੈ ਰਿਹਾ ਹੈ ਤੇ ਸਰਕਾਰ ਆਨਾਕਾਨੀਆਂ ਕਰ ਰਹੀ ਹੈ।
ਅਸੀਂ ਅੱਜ ਪਹੁੰਚੇ ਹੋਏ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਪ੍ਰਗਟ ਸਿੰਘ। ਤੁਸੀਂ ਸਾਰੇ ਦੇਖ ਰਹੇ ਹੋ AwazeQaumTV।
ਜਿਸ ਤਰ੍ਹਾਂ ਸਾਨੂੰ ਬੇਅਦਬੀ ਦੇ ਮਾਮਲੇ ਤੇ ਕਹਿੰਦੇ ਕਿ ਸਿੱਟ ਬਣਾਤੀ, ਕਮੇਟੀ ਬਣਾਤੀ, ਇਹ ਕਰਤਾਰਪੁਰ ਦਾ ਹਰ ਹਫ਼ਤੇ ਜਿਹੜੀ ਅਮਰੀਕਾ ਵਾ, ਇਹਨਾਂ ਤੋਂ ਜਵਾਬ ਮੰਗਦੇ ਕਿ ਦੱਸੋ ਤੁਹਾਡੀ ਕਮੇਟੀ ਨੇ ਕੀ ਕੀਤਾ, ਤੇ ਉਹਨਾਂ ਦੀ ਪੂਰੀ ਨਿਗਾਹ ਮਤਲਬ ਉਹਨਾਂ ਦੇ ਅੱਗੇ ਬਣੀ ਹੋਈ ਆ।
ਇਸ ਵੇਲੇ ਸਾਰਾਗੜ੍ਹੀ ਦੇ ਸਾਹਮਣੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਬੰਦ ਨੇ ਸਿੰਘ, ਉਹਨਾਂ ਦੀ ਰਿਹਾਈ ਨਾਲ ਸੰਬੰਧਿਤ ਜਿਹੜਾ ਮੋਰਚਾ ਇੱਥੇ ਲੱਗਿਆ ਹੋਇਆ, ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਜਿਹੜੇ ਡਿਬਰੂਗੜ੍ਹ ਜੇ- ਜੇਲ੍ਹ ਦੇ ਵਿੱਚ ਸਿੰਘ ਬੰਦ ਨੇ, ਉਹਨਾਂ ਦੇ ਪਰਿਵਾਰ ਨੇ ਜਿਹੜੇ ਇੱਥੇ ਸ਼ਮੂਲੀਅਤ ਕਰ ਰਹੇ ਨੇ, ਜਿਹੜੇ ਭੁੱਖ ਹੜਤਾਲ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਪਰਿਵਾਰ ਨੇ ਜਿਹੜੇ ਪਰਿਵਾਰਾਂ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਕੁਝ ਪਰਿਵਾਰ ਦੇ ਮੈਂਬਰਾਂ ਦੀ ਜਿਹੜੀ ਹਾਲਤ ਬਹੁਤ ਗੰਭੀਰ ਬਣੀ ਹੋਈ ਆ, ਅ, ਕਿਉਂਕਿ ਆਪ ਸਭ ਜਾਣਦੇ ਹੋ ਕਿ ਭੁੱਖ ਹੜਤਾਲ ਤੇ ਬੈਠੇ ਨੇ ਪਰਿਵਾਰ।
ਦੂਜੀ ਗੱਲ, ਜੇ ਭਾਰਤ ਦੇ ਅੱਸੀ ਪਰਸੈਂਟ ਹਿੰਦੂ ਭਰਾਵਾਂ ਦੇ ਵਿੱਚ ਨੂੰ ਹਿੰਦੂ ਰਾਸ਼ਟਰ ਬਣਾਇਆ ਜਾਵੇ, ਤੁਸੀਂ ਹਿੰਦੂ ਰਾਸ਼ਟਰ ਬਣਾਓ, ਹਿੰਦੂ ਰਾਸ਼ਟਰ ਬਣਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ, ਪਰ ਅਸੀਂ ਆਪਣੇ ਰਾਜ ਭਾਰਤ ਖਾਲਸਾ ਰਾਜ ਦੀ ਪ੍ਰਾਪਤੀ ਲਈ ਜਦੋਜਹਿਦ ਕਰ ਰਹੇ ਹਾਂ, ਜੋ ਬਹੁਤ ਜਲਦੀ ਹੋਂਦ ਵਿੱਚ ਆਉਣ ਵਾਲਾ ਹੈ।
ਮੰਗ ਆ ਜਿਹੜੀ, ਉਹ ਮੰਗ ਵੀ ਤੁਸੀਂ ਸਾਰੇ ਜਾਣਦੇ ਹੋ ਕਿ ਮੰਗ ਇੱਕ ਆ ਕਿ ਜਿਹੜੇ ਸਾਰੇ ਸਿੰਘ ਨੇ ਉਹ ਡਿਬਰੂਗੜ੍ਹ ਦੀਆਂ ਜੇਲ੍ਹਾਂ ਚੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਟਰਾਂਸਫਰ ਕੀਤੇ ਜਾਣ ਔਰ ਇਸ ਮਸਲੇ ਤੇ ਕੋਈ ਠੋਸ ਜਵਾਬ ਆ ਜਿਹੜਾ ਸਰਕਾਰਾਂ ਕੰਨੀਓਂ ਹਲੇ ਕਿਸੇ ਵੀ ਪ੍ਰਕਾਰ ਦਾ ਕੋਈ ਆਇਆ ਨਹੀਂ।
ਮੈਨੂੰ ਇਹ ਗੱਲ ਕਰਨ ਤੋਂ ਕੋਈ ਗੁਰੇਜ਼ ਨਹੀਂ ਦੋਸਤੋ, ਇਹ ਹਿੰਦੂਵਾਦੀ ਆਰਐਸਐਸ ਦੀ ਜੁਮਲੀ ਬੇਹੱਦ ਜ਼ਮੀਨੀ ਮਾਨਸਿਕਤਾ ਦੇ ਮਾਲਕ ਹੈ।
ਸਿੰਘਾਂ ਦੀ ਵੀ ਜੇ ਗੱਲ ਕਰਦੇ ਹਾਂ ਤਾਂ ਸਿੰਘ ਵੀ ਸਿੰਘਾਂ ਦੀ ਵੀ ਆਡੀਓ ਜਿਹੜੀ ਆ ਜੇਲ੍ਹਾਂ ਚੋਂ ਆਂਦੀ ਰਹਿੰਦੀ ਆ, ਉਹਦੇ 'ਚ ਵੀ ਉਹ ਸਪਸ਼ਟ ਤੌਰ ਤੇ ਕਹਿੰਦੇ ਨੇ ਕਿ ਲਾਰੇ ਲੱਪਿਆਂ ਵਾਲਾ ਕੰਮ ਚੱਲ ਰਿਹਾ ਜਿਹੜਾ।
ਦੂਜੀ ਗੱਲ, ਮੇਰੀ ਉਮਰ ਦੇ ਜੋ ਕੁਝ ਮੈਂ ਨੋਟ ਕੀਤਾ ਹੈ, ਇੱਕ ਸੌ ਹਜ਼ਾਰ ਧਾਰਮਿਕ ਸਿੱਖਾਂ ਨੇ ਜਿੰਨਾ ਖੂਨ ਡੋਲ੍ਹਿਆ ਅਤੇ ਕੁਰਬਾਨੀਆਂ ਕੀਤੀਆਂ ਹਨ, ਦੇਸ਼ ਦੇ ਬਸ਼ਿੰਦਿਆਂ ਅਤੇ ਬ੍ਰਾਹਮਣਾਂ ਨੂੰ ਸਿੱਖਾਂ ਦਾ ਅਹਿਸਾਨ ਨਹੀਂ ਭੁਲਾਉਣਾ ਚਾਹੀਦਾ ਸੀ, ਪਰ ਇਹ ਨਾਸ਼ੁਕਰੇ ਲੋਕ ਰਾਵਣ ਦੇ ਭਰਾ ਵਿਭੀਸ਼ਣ, ਰਾਵਣ ਦੇ ਭਰਾ ਵਿਭੀਸ਼ਣ ਨੂੰ ਲੰਕਾ ਭੇਜੀ ਲੰਕਾ ਢਾਹੇ ਦੇ ਸੰਬੰਧੀ ਹੁੰਦੇ ਹਨ।
ਜੇ ਕੋਰਟਾਂ ਦੀ ਗੱਲ ਕਰਦੇ ਆ ਤਾਂ ਉੱਥੇ ਵੀ ਤਰੀਕ ਤੇ ਤਰੀਕ ਚੱਲ ਰਹੀ ਹੈ। ਇਹ ਗੱਲ ਜਿਹੜੇ ਸਿੰਘ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੰਦ ਨੇ, ਉਹ ਲਗਾਤਾਰ ਜਿਹੜੀਆਂ ਉਹਨਾਂ ਦੀਆਂ ਆਡੀਓ ਉੱਥੋਂ ਆਉਂਦੀਆਂ ਨੇ, ਜਿਹੜੀਆਂ ਆਫੀਸ਼ੀਅਲ ਜਿਹੜੀਆਂ ਕਾਲਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਸਿੰਘ ਆਪਣੇ ਸੰਦੇਸ਼ ਨੇ ਜਿਹੜੇ ਪੂਰੀ ਸੰਗਤਾਂ ਦੇ ਨਾਮ ਭੇਜਦੇ ਰਹਿੰਦੇ ਨੇ। ਤੋ ਜੇ ਇੱਥੇ ਆਪਾਂ ਮੋਰਚੇ ਦੀ ਗੱਲ ਕਰਦੇ ਹਾਂ, ਮੋਰਚੇ ਦੇ ਵਿੱਚ ਜਿਹੜਾ ਗ- ਲੰਗਰ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਔਰ ਸੰਗਤ ਦੇ ਰਹਿਣ ਲਈ ਵੀ ਜਿਹੜਾ ਪੂਰਾ ਪ੍ਰਬੰਧ ਇੱਥੇ ਕੀਤਾ ਹੋਇਆ।
ਕਿਉਂ ਇੰਨੇ ਕਦਮ ਚੱਲਣ ਦੇ ਬਾਵਜੂਦ ਵੀ
ਕਿਸੇ ਵੀ ਤਰ੍ਹਾਂ ਦੀ ਅ, ਕਿਸੇ ਆ, ਜਿਹੜੇ ਸੰਗਤ ਆਉਂਦੀ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਇਹਦੇ ਲਈ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਆ ਔਰ ਗੁਰੂ ਦਾ ਲੰਗਰ ਵੀ ਜਿਹੜਾ ਅਟੁੱਟ ਵਰਤਾਇਆ ਜਾ ਰਿਹਾ। ਸੋ ਅਗਲੇ ਅਪਡੇਟ ਵੀ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਉਦੋਂ ਤੱਕ ਲਈ ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।